ਮੱਝਾਂ ਗਾਵਾਂ ਦੀ ਧਾਰ ਪੋਲੀ ਕਰਨ ਦਾ ਨੰਬਰ 1 ਫਾਰਮੂਲਾ ਦੇਖੋ। ਕਿਸਾਨ ਦੋਸਤੋ, ਜੇ ਤੁਹਾਡੇ ਪਸ਼ੂਆਂ ਦੇ ਮੱਝ ਚਾਹੇ ਗਾਂ ਦੀ ਧਾਰ ਕਰੜੀ ਆ, ਧਾਰ ਕੱਢਣ ਦੇ ਵਿੱਚ ਸਮਾਂ ਲੱਗਦਾ, ਤੁਸੀਂ ਡਾਕਟਰ ਤੋਂ ਸਲਾਈਆਂ ਮਰਾਉਣੇ ਹੋ, ਤੁਹਾਨੂੰ ਸਲਾਈਆਂ ਮਰਾਉਣ ਦੀ ਜ਼ਰੂਰਤ ਨਹੀਂ। ਆਹ ਦੇਸੀ ਫਾਰਮੂਲਾ ਇੱਕ ਵਾਰ ਵਰਤ ਲਓ, ਤੁਹਾਡੇ ਪਸ਼ੂਆਂ ਦੀ ਧਾਰ ਆ ਜਿਹੜੀ ਰੂੰ ਵਰਗੀ ਹੋ ਜੂ, ਭਣਾ ਦੀ ਜਵਾਕ ਧਾਰ ਕੱਢੀ ਜਾਵੇ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਹਾਂ। 150 ਗ੍ਰਾਮ ਤਿਲਾਂ ਦਾ ਤੇਲ ਲੈ ਲੈਣਾ, 150 ਗ੍ਰਾਮ ਨਿੰਬੂ ਦਾ ਰਸ ਲੈ ਲੈਣਾ, 200 ਗ੍ਰਾਮ ਦੇਸੀ ਖੰਡ ਲੈ ਲੈਣੀ ਹੈ, 50 ਗ੍ਰਾਮ ਮਿੱਠਾ ਸੋਡਾ ਲੈਣਾ ਹੈ, 50 ਗ੍ਰਾਮ ਠੀਕਰੀ ਨਸਾਦਰ ਲੈਣਾ ਹੈ, 5 ਟਿੱਕੀਆਂ ਨਸਾਦਰ ਦੀਆਂ ਲੈਣੀਆਂ, 40 ਗ੍ਰਾਮ ਨਿੰਬੂ ਸੱਤ ਲੈਣਾ। ਇਹ ਚੀਜ਼ਾਂ ਨੂੰ ਤੁਸੀਂ ਮਹੀਨਾ ਚਾਰਨਾ ਪਸ਼ੂ ਨੂੰ, ਇੱਕ ਦਿਨ ਛੱਡ ਕੇ ਇੱਕ ਦਿਨ ਖੁਰਾਕ ਦੇਣੀ ਹੈ। ਇਹ ਸਾਰੀ ਇੱਕ ਦਿਨ ਦੀ ਖੁਰਾਕ ਹੈ, ਇੱਕ ਦਿਨ ਨਾਗਾ ਪਾ ਕੇ ਫਿਰ ਦੇਣਾ। ਮਹੀਨੇ 'ਚ 15 ਦਿਨ ਤੁਸੀਂ ਪਸ਼ੂ ਨੂੰ ਇਹ ਚੀਜ਼ਾਂ ਖਵਾ ਦਿਓ ਤੇ ਤੁਹਾਡੇ ਪਸ਼ੂ ਦੀ ਜਿਹੜੀ ਧਾਰ ਆ ਬਿਲਕੁਲ ਰੂੰ ਵਰਗੀ ਹੋ ਜੂ ਤੇ ਤੁਹਾਨੂੰ ਡਾਕਟਰ ਨੂੰ ਦਿਖਾਉਣ ਦੀ ਜ਼ਰੂਰਤ ਨਹੀਂ ਪੈਣੀ, ਸਲਾਈਆਂ ਮਰਾਉਣ ਦੀ ਜ਼ਰੂਰਤ ਨਹੀਂ ਪੈਣੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।